ਲੋਮਬਾਰਦੀਆ ਦੇ ਵਿੱਚ ਨਰਕ ਵਰਗੀ ਗਰਮੀ ਤੇ ਕੰਮ ਰੋਕਣ ਦੀ ਕੀਤੀ ਗਈ ਮੰਗ। CGIL, CISL, UIL ਤਿੰਨ ਵੱਡੀਆਂ ਜਿਹੜੀਆਂ ਮਜ਼ਦੂਰ ਸੰਗਠਨ ਯੂਨੀਅਨਾਂ, ਇਹਨਾਂ ਨੇ ਲੋਮਬਾਰਦੀਆ ਸਰਕਾਰ ਦੇ ਕੋਲ ਕੀਤੀ ਅਪੀਲ। ਕਿਹਾ ਦੁਪਹਿਰ ਨੂੰ 12 ਵਜੇ ਤੋਂ ਲੈ ਕੇ 4 ਵਜੇ ਤੱਕ ਖੁੱਲ੍ਹੀ ਧੁੱਪ ਦੇ ਵਿੱਚ ਕੰਮ ਕਰਨ ਤੇ ਤੁਰੰਤ ਲਾਈ ਜਾਵੇ ਰੋਕ, ਖਾਸ ਕਰਕੇ ਉਹਨਾਂ ਥਾਵਾਂ ਤੇ ਜਿੱਥੇ ਵਰਕ ਕਲੀਮੇਟ ਮੈਪ ਅਨੁਸਾਰ ਰੈੱਡ ਅਲਰਟ ਦਿੱਤਾ ਗਿਆ। ਇਹ ਮੰਗ ਆ ਜਿਹੜੀ ਇਟਲੀ ਦੇ ਹੋਰ ਖੇਤਰਾਂ ਤੋਸਕਾਨਾ, ਲਾਤਸੀਓ, ਪੂਲੀਆ ਇਹਨਾਂ ਦੇ ਵਿੱਚ ਪਹਿਲਾਂ ਤੋਂ ਹੀ ਲਾਗੂ ਹੋ ਚੁੱਕੀਆਂ ਨੇ। ਇਹ ਜਿਹੜੀਆਂ ਪਾਬੰਦੀਆਂ ਨੇ ਕਿ ਦੁਪਹਿਰ ਨੂੰ 4 ਵਜੇ ਤੋਂ ਬਾਅਦ ਅਸੀਂ ਕੰਮ ਨਹੀਂ ਕਰਨਾ। ਮੁੱਖ ਕਾਰਨ ਕੀ ਹੈ ਜੀ? ਕਾਰਨ ਇਹਦਾ ਇਹ ਹੈ ਕਿ ਮਜ਼ਦੂਰ ਆ ਜਿਹੜੇ, ਮਜ਼ਦੂਰਾਂ ਨੂੰ ਧੁੱਪ ਦੇ ਵਿੱਚ ਜਿਹੜੇ ਕੰਮ ਕਰਨ ਉਹਨਾਂ ਨੂੰ ਠੰਡੀ ਛਾਂ ਮਿਲਣੀ ਬਹੁਤ ਜ਼ਰੂਰੀ ਹੈ। ਮਜ਼ਦੂਰ ਖਾਸ ਕਰਕੇ ਕਿਹੜੇ ਆ? ਕੰਸਟਰਕਸ਼ਨ, ਖੇਤੀਬਾੜੀ, ਸੜਕ ਤੇ ਜਿਹੜੇ ਕੰਮ ਕਰਦੇ ਆ, ਲੋਡਿੰਗ ਜਾਂ ਅਨਲੋਡਿੰਗ ਦਾ ਕੰਮ ਕਰਦੇ ਆ, ਜਿਨ੍ਹਾਂ ਨੂੰ ਧੁੱਪ ਦੇ ਵਿੱਚ ਖੜ੍ਹ ਕੇ ਧੁੱਪ ਦੇ ਥੱਲੇ ਰਹਿ ਕੇ ਕੰਮ ਕਰਨਾ ਪੈਂਦਾ। ਪਰ ਕੀ ਕਾਨੂੰਨੀ ਤੌਰ ਤੇ ਕੰਮ ਨੂੰ ਰੋਕਿਆ ਜਾ ਸਕਦਾ? ਹਾਂਜੀ ਜ਼ਰੂਰ, ਕਿਉਂ ਨਹੀਂ ਰੋਕਿਆ ਜਾ ਸਕਦਾ। ਇਟਲੀ ਦਾ ਜਿਹੜਾ ਕਾਨੂੰਨ ਆ, ਜਦੋਂ ਅਸੀਂ ਸੇਫਟੀ ਦਾ ਜਦੋਂ ਕਾਨੂੰਨ ਅਸੀਂ ਪੜ੍ਹੀ, ਉਹਨਾਂ ਦੇ ਵਿੱਚ ਵੀ ਆਰਟੀਕਲ 2087 ਜੋ ਤੁਹਾਨੂੰ ਲਿਖਿਆ ਦੇਖ ਸਕਦੇ, ਉਹਨਾਂ ਦੇ ਹਿਸਾਬ ਦੇ ਨਾਲ ਜਿਹੜਾ ਮਾਲਕ ਜ਼ਿੰਮੇਵਾਰ ਹੈ ਆਪਣੇ ਮਜ਼ਦੂਰਾਂ ਦੀ ਸੁਰੱਖਿਆ ਕਰਨ ਦੇ ਲਈ, ਉਹਨੇ ਮਜ਼ਦੂਰਾਂ ਨੂੰ ਗਰਮੀ ਤੋਂ ਬਚਾਉਣਾ, ਜਿੰਨਾ ਘੱਟ ਹੋ ਸਕੇ ਖਤਰਾ ਗਰਮੀ ਦੇ ਵਿੱਚ ਉਹਨੂੰ ਉਨੇ ਦੇ ਵਿੱਚ ਭੇਜਣਾ। ਹੁਣ ਇੰਪਸ ਵੀ ਆਪ ਕਹਿੰਦਾ ਹੈ ਕਿ ਜਦੋਂ 35 ਡਿਗਰੀ ਤੋਂ ਵੱਧ ਤਾਪਮਾਨ ਹੋ ਜਾਂਦਾ ਹੈ ਅਸਲ ਦੇ ਵਿੱਚ ਮਹਿਸੂਸ ਹੋਣ ਵਾਲਾ, ਤਾਂ ਕੰਮ ਨੂੰ ਰੋਕ ਕੇ ਕਾਸਾ ਇੰਟੈਗਰਾਜ਼ਿਓਨੇ ਗੁਆਦਾਨੀ ਓਰਡੀਨਾਰੀਆ, ਜਿਹਨੂੰ ਚੀਗੋ ਕਿਹਾ ਜਾਂਦਾ, ਉਹਦੀ ਅਰਜ਼ੀ ਦਿੱਤੀ ਜਾਂਦੀ ਹੈ। ਅਤੇ ਇਸ ਤਰ੍ਹਾਂ ਕਰਨ ਦੇ ਨਾਲ ਮਾਲਕ ਤੁਹਾਨੂੰ ਕੰਮ ਤੋਂ ਕੱਢ ਵੀ ਨਹੀਂ ਸਕਦਾ, ਤੁਸੀਂ ਕੰਮ ਤੇ ਨਹੀਂ ਵੀ ਜਾਓਗੇ ਤੁਹਾਨੂੰ ਪੈਸੇ ਮਿਲਣਗੇ, ਤੁਹਾਡੀ ਨੌਕਰੀ ਵੀ ਨਹੀਂ ਜਾਊਗੀ, ਤਨਖਾਹ ਵੀ ਪੂਰੀ ਦੀ ਪੂਰੀ ਆਣੀ ਹੈ, ਤੁਹਾਡੀ ਸਿਹਤ ਵੀ ਪੂਰੀ ਦੀ ਪੂਰੀ ਠੀਕ ਰਹੇਗੀ। ਜ਼ਿਆਦਾਤਰ ਸਪੈਸ਼ਲੀ ਜਿਸ ਤਰ੍ਹਾਂ ਜਿਹੜੇ ਬੰਦੇ ਕੰਸਟਰਕਸ਼ਨ ਦਾ ਕੰਮ ਕਰਦੇ ਆ, ਜਾਲ ਬੰਨ੍ਹਣ ਵਾਲੇ ਜਿਹੜੇ ਆ, ਐਗਜ਼ਾਮਪਲ ਦੇ ਗੱਲ ਕਰਦੇ ਆ, ਛੱਤਾਂ 'ਤੇ ਖੜ੍ਹ ਕੇ ਉਹਨਾਂ ਨੂੰ ਕੰਮ ਕਰਨਾ ਪੈਂਦਾ, ਤਾਂ ਉਹਨਾਂ ਨੂੰ ਸਪੈਸ਼ਲ ਇਸ ਦੇ ਵਿੱਚ ਰੱਖਿਆ ਜਾ ਸਕਦਾ ਹੈ। ਅੱਛਾ, ਜੇ ਅਸੀਂ ਗੱਲ ਕਰਦੇ ਹਾਂ ਜੀ ਕਿ ਕਿੱਥੇ ਕਿੱਥੇ ਇਹਨਾਂ ਨੂੰ ਰੱਖਿਆ ਗਿਆ, ਕਿਹੜੇ ਕਿਹੜੇ ਪਾਸੇ ਇਹ ਇਸ ਟਾਈਮ ਕਾਨੂੰਨ ਲਾਗੂ ਆ। ਲੋਮਬਾਰਦੀਆ ਦੇ ਵਿੱਚ ਸਰਕਾਰ ਵੱਲੋਂ ਮੰਗ ਕੀਤੀ ਗਈ ਹੈ ਮਜ਼ਦੂਰ ਯੂਨੀਅਨ ਜਿਹੜੀ ਉਹਨਾਂ ਵੱਲੋਂ। ਜੇ ਹੋਰ ਖੇਤਰਾਂ ਦੇ ਵਿੱਚ ਗੱਲ ਕਰੀਏ, ਜਿਸ ਤਰ੍ਹਾਂ ਪੂਲੀਆ, ਲਾਤਸੀਓ ਦੀ ਅਸੀਂ ਗੱਲ ਕੀਤੀ, ਤਾਂ ਉੱਥੇ 12:30 ਤੋਂ ਲੈ ਕੇ 4 ਵਜੇ ਤੱਕ ਕੰਮ ਕਰਨ ਤੇ ਰੋਕ ਲਾਈ ਹੈ। ਬੰਦੇ ਕਰਨ ਉਹ ਗੱਲ ਵੱਖਰੀ ਹੈ, ਸਰਕਾਰ ਨੇ ਰੋਕ ਲਾਈ ਹੈ, ਤੁਸੀਂ ਰੁਕ ਕੇ ਕੰਮ ਜ਼ਿਆਦਾ 35 ਡਿਗਰੀ ਤੋਂ ਤਾਂ ਤੁਸੀਂ ਚੀਗੋ ਜਿਹੜਾ ਲੈ ਸਕਦੇ ਹੋ। ਕਾਨੂੰਨ ਸਾਨੂੰ ਕੀ ਕਹਿੰਦਾ ਕਿ ਮਜ਼ਦੂਰ ਆਪਣੇ ਸਰੀਰਕ ਸੁਰੱਖਿਆ ਦੇ ਲਈ ਕੰਮ ਨੂੰ ਰੋਕ ਸਕਦੇ ਆ।